ਜਿਹੜੀ ਆ ਮੈਨੂੰ ਉਹਦਾ ਨਾਂ ਕੀ ਆ ਉਹਦਾ?
ਰਾਣੀ।
ਰਾਣੀ ਨਹੀਂ, ਉਹ ਜਿਹਨੇ ਮਾਰਿਆ ਸੀ ਊਸ਼ਾ, ਉਹ ਆਈ ਆ ਤੇ ਉਹਨੇ ਨਾ ਆ ਕੇ ਇਹਦੇ ਨਾਲ ਆਪਦਾ ਘਰ ਵਾਲਾ ਸੀ, ਮੁੰਡਾ ਸੀ ਨਾਲ ਉਹਦਾ, ਇਹ ਆ ਗਈ ਤੇ ਇਹਦੇ ਨਾਲ ਆ ਕੇ ਫੇਰ ਹੱਥੋਂ ਪਾਈ ਕੀਤੀ ਉਹਨੇ ਸਾਹਮਣੇ।
ਊਸ਼ਾ। ਊਸ਼ਾ ਆਪਣੇ ਪਰਿਵਾਰ ਨਾਲ ਆ ਗਈ, ਸੰਗੀਤਾ ਵੀ। ਅਤੇ ਮੇਰੇ ਪਤੀ ਨੂੰ ਵੀ ਬਹੁਤ ਉਹਨਾਂ ਨੇ ਚੋਟ ਪਹੁੰਚਾਈ।
ਕਿੰਨੇ ਜਣੇ ਸੱਟਾਂ ਲੱਗੀਆਂ?
ਘਰ ਵਾਲੇ ਦੇ ਵੀ ਲੱਗੀ, ਮੇਰੇ ਵੀ ਆ। ਸਾਰੇ ਇਹਨਾਂ ਨੇ ਝਰੀਟਾਂ ਪਾਈਆਂ, ਬਾਲ ਪੱਟੇ ਮੇਰੇ ਸਾਰੇ।
ਉਹ ਮੁੰਡੇ ਦੇ ਮਾਰ ਲੱਗਿਆ ਸੀ, ਮੁੰਡੇ ਦੇ ਮਾਰ ਲੱਗਿਆ ਤੇ ਮੈਂ ਮੂਹਰੇ ਆ ਗਿਆ, ਮੇਰੇ ਵੱਜੀ ਇੱਥੇ ਦੱਬ ਕੇ ਸੁੱਟੀ, ਮੇਰੇ ਟਾਂਕੇ ਲੱਗੇ ਨੇ, ਮੈਂ ਮਲਾਜਾ ਕਰਾ ਕੇ ਆਇਆ।
ਠੀਕ ਹੈ। ਠੀਕ ਹੈ।
ਤੇ ਹੁਣ ਅਸੀਂ ਚਲੇ ਗਏ ਸਿਵਲ ਹਸਪਤਾਲ।
ਠੀਕ ਹੈ।
ਪਿੱਛੋਂ ਰਾਤ ਨੂੰ ਗਿਆਰਾਂ ਵਜੇ ਬੰਦੇ ਆਏ, ਗਿਆਰਾਂ ਬਾਰਾਂ ਵਜੇ ਪੈਂਤੀ ਚਾਲੀ ਜਾਣੇ ਨੇ ਇੱਟਾਂ ਲੈ ਕੇ ਹਮਲਾ ਕੀਤਾ ਹੈ।
ਠੀਕ ਹੈ।
ਇੱਥੇ ਇਹ ਕਿਰਾਏ 'ਤੇ ਰਹਿੰਦੇ ਨੇ ਅਤੇ ਇੱਥੇ ਗੁੰਡਾਗਰਦੀ ਬਹੁਤ ਦਿਖਾ ਰਿਹਾ ਹੈ ਆਪਣੇ ਪਰਿਵਾਰ ਦੇ ਨਾਲ। ਇਹਨਾਂ ਦੀ ਇੱਕ ਬੇਟੀ ਆ ਸੰਗੀਤਾ, ਨਾਲ ਇਹਨਾਂ ਦਾ ਹਸਬੈਂਡ, ਨਾਲ ਊਸ਼ਾ। ਇਹ ਸਾਨੂੰ ਬਹੁਤ ਧਮਕੀਆਂ ਦਿੱਤੀਆਂ ਇਹਨਾਂ ਨੇ, ਕੱਲ੍ਹ ਮਾਰਨ ਦੀਆਂ ਧਮਕੀਆਂ ਦਿੱਤੀਆਂ।
ਠੀਕ ਹੈ।
ਵੀਡੀਓ ਸਾਹਮਣੇ ਕੈਮਰੇ 'ਚ ਸਾਰੀ ਆ ਗਈ ਆ। ਉਹ ਹਮਲਾ ਕਰ ਰਹੇ ਨੇ, ਆ ਰਹੇ ਨੇ, ਇੱਟਾਂ ਮਾਰ ਰਹੇ ਨੇ, ਦਰਵਾਜ਼ਾ ਤੋੜ ਰਹੇ ਨੇ, ਅੰਦਰ ਵੜ ਰਹੇ ਨੇ, ਸਾਰੀ ਵੀਡੀਓ ਹੈਗੀ ਆ, ਉਹ ਪੁਲਿਸ ਨੂੰ ਦਿਖਾਤੀ।
ਹੁਣ ਕੀ
ਲੁਧਿਆਣਾ ਦੇ ਵਿੱਚ ਇੱਕ ਗੁਆਂਢਣ ਨੇ ਦੂਜੀ ਗੁਆਂਢਣ ਤੇ ਆਰੋਪ ਲਗਾਏ ਨੇ। ਜੀ ਹਾਂ, ਦੱਸਿਆ ਜਾ ਰਿਹਾ ਕਿ ਇੱਕ ਪਰਿਵਾਰ ਤੇ ਦਸ ਤੋਂ ਪੰਦਰਾਂ ਲੋਕਾਂ ਨੇ ਮਿਲ ਕੇ ਹਮਲਾ ਕਰ ਦਿੱਤਾ ਹੈ। ਦੱਸਿਆ ਵੀ ਜਾ ਰਿਹਾ ਕਿ ਹਮਲਾਵਰਾਂ ਨੇ ਘਰ ਦੇ ਵਿੱਚ ਵੜ ਕੇ ਜੰਮ ਕੇ ਇੱਟਾਂ ਰੋੜੇ ਬਰਸਾਏ, ਦਰਵਾਜ਼ਾ ਤੋੜਿਆ, ਫੋਨ ਖੋਹ ਕੇ ਲੈ ਗਏ, ਨਕਦੀ ਉਡਾਈ ਅਤੇ ਪਰਿਵਾਰਕ ਮੈਂਬਰਾਂ ਨੂੰ ਕੁੱਟਿਆ ਗਿਆ। ਘਟਨਾ ਦੀਆਂ ਪੂਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਕਿ ਸੀਸੀਟੀਵੀ ਵਿੱਚ ਕੈਦ ਹੋ ਗਈਆਂ ਸਨ। ਦੱਸਦੀਏ ਦੱਸਦੀਏ ਕਿ ਝਗੜਾ ਰੁਕਵਾਉਣ ਦੇ ਲਈ ਗਈ ਰਜਿੰਦਰ ਕੌਰ ਨੇ ਦੱਸਿਆ ਹੈ ਕਿ ਗਲੀ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਰਿਹਾ ਸੀ। ਉਹ ਝਗੜਾ ਰੁਕਵਾਉਣ ਗਈ ਤਾਂ ਗੁਆਂਢਣ ਊਸ਼ਾ ਨੇ ਉਸ ਦੇ ਨਾਲ ਗਾਲੀ ਗਲੋਚ ਕੀਤੀ ਹੈ। ਰਜਿੰਦਰ ਕੌਰ ਨੇ ਇਹ ਵੀ ਦੱਸਿਆ ਕਿ ਜਦੋਂ ਉਸਦੇ ਪਤੀ ਉੱਥੇ ਪੁੱਜੇ, ਮਾਮਲਾ ਸ਼ਾਂਤ ਹੋ ਗਿਆ ਸੀ, ਪਰ ਥੋੜੀ ਦੇਰ ਦੇ ਬਾਅਦ ਉਸ ਦਾ ਮੁੰਡਾ ਗੱਲ ਕਰਨ ਗਿਆ ਤਾਂ ਉਸ ਦੇ ਨਾਲ ਮਾਰ ਕੁਟਾਈ ਕੀਤੀ ਗਈ। ਉਸ ਦੇ ਘਰੇ ਦਸ ਤੋਂ ਪੰਦਰਾਂ ਨੌਜਵਾਨ ਆਏ, ਇੱਟਾਂ ਰੋੜੇ ਬਰਸਾਏ ਗਏ, ਉਸ ਦੇ ਘਰ ਦਾ ਸਮਾਨ ਤੋੜਿਆ ਗਿਆ, ਜਿਸ ਤੋਂ ਬਾਅਦ ਉਸਨੇ ਸੀਸੀਟੀਵੀ ਫੁਟੇਜ ਦਿਖਾਉਂਦਿਆਂ ਹੁਣ ਪੁਲਿਸ ਤੋਂ ਮਾਮਲੇ ਦੀ ਜਾਂਚ ਕਰਨ ਦੀ ਗੱਲ ਆਖੀ ਹੈ। Ludhiana Live ਦੇ ਲਈ ਅਮਿਤ ਥਾਪਰ।
ਮੇਰਾ ਨਾਮ ਗੁਰਮੀਤ ਸਿੰਘ,
ਸਰ ਕੀ ਕਿਹੜਾ ਮੁਹੱਲਾ ਵਾ, ਕੀ ਰੁਪਏ ਨੰਬਰ?
ਕਬੀਰ ਨਗਰ ਆ, ਗਿਆਰਾਂ ਨੰਬਰ ਗਲੀ।
ਅੱਛਾ, ਕੀ ਹੋਇਆ, ਕਿਦੋਂ ਹੋਇਆ?
ਹੋ ਹੋਇਆ ਗੱਲ ਇੱਦਾਂ ਜੀ, ਸਵੇਰੇ ਨਾ ਗਲੀ 'ਚ ਕਿਸੇ ਦੀ ਜਨਾਨੀਆਂ ਦੀ ਲੜਾਈ ਹੁੰਦੀ ਸੀ, ਆਪਸ 'ਚ ਲੜ ਰਹੀਆਂ ਸੀਗੀਆਂ, ਗਲੀ ਮੁਹੱਲੇ ਵਾਲੇ ਇਕੱਠੇ ਸੀਗੇ ਅਤੇ ਉਹ ਹੱਥੋਂ ਪਾਈ ਜ਼ਿਆਦਾ ਹੋ ਗਈਆਂ, ਹੱਥੋਂ ਪਾਈ ਹੋ ਗਈਆਂ ਅਤੇ ਇਹ ਕਿਤੇ ਉਹਨਾਂ ਨੂੰ ਖੜ੍ਹੀ ਖੜ੍ਹੀ ਚਲੇ ਗਈ ਦੇਖਣ, ਬਚਾਉਣ ਚਲੀ ਗਈ।
ਤੁਹਾਡੀ ਵਾਈਫ?
ਹਾਂਜੀ, ਮੇਰੀ ਵਾਈਫ, ਅਤੇ ਉਹ ਇਹਦੇ ਗਲ ਪੈ ਗਈਆਂ।
ਠੀਕ ਹੈ।
ਚਲੋ ਫਿਰ ਇਹ ਵਾਪਸ ਆ ਗਈ, ਉਹ ਕੁਛ ਗੱਲ ਨਹੀਂ ਹੋਈ ਹੈਗੀ, ਆਪਸ 'ਚ ਲੜ ਲੁੜ ਕੇ ਉਹ ਚਲੀਆਂ ਗਈਆਂ। ਪਹਿਲਾਂ ਉਹ ਜਨਾਨੀਆਂ ਜਿਹੜੀ ਪਹਿਲਾਂ ਆਈ ਸੀ ਉਹ ਵੀ ਹੱਥੋਂ ਪਾਈ ਹੋਈਆਂ ਸੀ ਆਪਸ 'ਚ, ਉਹ ਚਲੀਆਂ ਚਲੀਆਂ ਗਈਆਂ। ਅਤੇ ਉਦੋਂ ਬਾਅਦ 'ਚ ਸ਼ਾਮ ਨੂੰ ਇਹ ਸਾਫ਼ ਸਫਾਈ ਕਰਕੇ ਕਿਤੇ ਬਾਹਰ ਖੜ੍ਹੀ, ਸਾਹਮਣੇ ਕੋਈ ਖੜ੍ਹ ਗਈ। ਜਿਹੜੀ ਆ ਮੈਨੂੰ ਉਹਦਾ ਨਾਂ ਕੀ ਆ ਉਹਦਾ?
ਰਾਣੀ।
ਰਾਣੀ ਨਹੀਂ, ਉਹ ਜਿਹਨੇ ਮਾਰਿਆ ਸੀ ਊਸ਼ਾ, ਉਹ ਆਈ ਆ ਅਤੇ ਉਹਨੇ ਨਾ ਆ ਕੇ ਇਹਦੇ ਨਾਲ ਆਪਦਾ ਘਰ ਵਾਲਾ ਸੀ, ਮੁੰਡਾ ਸੀ ਨਾਲ ਉਹਦਾ, ਇਹ ਆ ਗਈ ਅਤੇ ਇਹਦੇ ਨਾਲ ਆ ਕੇ ਫੇਰ ਹੱਥੋਂ ਪਾਈ ਕੀਤੀ ਉਹਨੇ ਸਾਹਮਣੇ।
ਊਸ਼ਾ। ਊਸ਼ਾ ਆਪਣੇ ਪਰਿਵਾਰ ਨਾਲ ਆ ਗਈ, ਸੰਗੀਤਾ ਵੀ।
ਅੱਛਾ।
ਫਿਰ ਵੀ ਅਸੀਂ ਰੋਕਤਾ, ਚੱਲ ਛੱਡ ਕੋਈ ਨਹੀਂ, ਇਹਨੂੰ ਮੈਂ ਅੰਦਰ ਵਾੜਤਾ, ਉਹਨਾਂ ਨੂੰ ਕਿਹਾ ਬਚਾਓ ਤੁਸੀਂ ਆਪਦਾ, ਜਨਾਨੀਆਂ ਦੀ ਲੜਾਈ ਆ, ਅਸੀਂ ਕੀ ਕਰਨਾ ਵਿੱਚ, ਠੀਕ ਹੈ ਜੀ।
ਠੀਕ ਹੈ। ਠੀਕ ਹੈ।
ਅਤੇ ਉਹ ਫਿਰ ਰਾਤ ਜਦੋਂ ਮੁੰਡਾ ਆਇਆ, ਮੁੰਡੇ ਨੂੰ ਪਤਾ ਨਹੀਂ ਸੀ, ਮੁੰਡਾ ਕਿਤੇ ਚਲੇ ਗਿਆ ਪੁੱਛਣ ਕੀ ਗੱਲ ਹੋਈ ਸੀ, ਉਹਨਾਂ ਨੇ ਮੁੰਡੇ 'ਤੇ ਅਟੈਕ ਕੀਤਾ।
ਠੀਕ ਹੈ।
ਉਹ ਬੰਦੇ ਕੋਲ ਐਡੀ ਸੋਟੀ ਸੀ, ਠੀਕ ਆ ਜੀ, ਉਹ ਮੁੰਡੇ ਦੇ ਮਾਰ ਲੱਗਿਆ ਸੀ, ਮੁੰਡੇ ਦੇ ਮਾਰ ਲੱਗਿਆ ਤੇ ਮੈਂ ਮੂਹਰੇ ਆ ਗਿਆ, ਮੇਰੇ ਵੱਜੀ ਇੱਥੇ ਦੱਬ ਕੇ ਸੁੱਟੀ, ਮੇਰੇ ਟਾਂਕੇ ਲੱਗੇ ਨੇ, ਮੈਂ ਮਲਾਜਾ ਕਰਾ ਕੇ ਆਇਆ ਪਿਆ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਹੁਣ ਅਸੀਂ ਚਲੇ ਗਏ ਸਿਵਲ ਹਸਪਤਾਲ।
ਠੀਕ ਹੈ।
ਪਿੱਛੋਂ ਰਾਤ ਨੂੰ ਗਿਆਰਾਂ ਵਜੇ ਬੰਦੇ ਆਏ, ਗਿਆਰਾਂ ਬਾਰਾਂ ਵਜੇ ਪੈਂਤੀ ਚਾਲੀ ਜਾਣੇ ਨੇ ਇੱਟਾਂ ਲੈ ਕੇ ਹਮਲਾ ਕੀਤਾ ਹੈ।
ਠੀਕ ਹੈ। ਠੀਕ ਹੈ।
ਉਦੋਂ ਮੈਂ ਘਰੇ ਨਹੀਂ ਸੀ, ਉਹ ਇਹ ਸੀ ਘਰੇ, ਦੱਸ ਦਿੰਦੀ ਆ ਤੁਹਾਨੂੰ ਸਾਰਾ ਕੁਛ।
ਠੀਕ ਹੈ।
ਤੇ ਇਹ ਕੁੜੀ 'ਤੇ ਵੀ ਹਮਲਾ ਕੀਤਾ, ਇਹਦੇ 'ਤੇ ਵੀ ਕੀਤਾ, ਉੱਤੋਂ ਸਾਰਾ ਕੁਝ ਦੇਖ ਲਓ ਤੋੜ ਗਿਆ ਸਮਾਨ ਸਾਰਾ, ਡਿਸ਼ ਵੀ ਮੇਰਾ ਤੋੜ ਗਏ ਤੇ ਪੈਸੇ ਵੀ ਲੈ ਗਏ ਇਹਦੇ ਚੱਕ ਕੇ, ਫੋਨ ਵੀ ਲੈ ਗਏ ਖੋਹ ਕੇ, ਜਿਹਦੇ 'ਚ ਵੀਡੀਓ ਬਣਾਈ ਸੀ ਅਸੀਂ।
ਪੈਸੇ ਵੀ ਲੈ ਗਏ
ਠੀਕ ਹੈ।
ਕਿਸ਼ਤਾਂ ਦੇ ਫੋਨ,
ਵੀਡੀਓ ਸਾਹਮਣੇ ਕੈਮਰੇ 'ਚ ਸਾਰੀ ਆ ਗਈ ਆ। ਉਹ ਹਮਲਾ ਕਰ ਰਹੇ ਨੇ, ਆ ਰਹੇ ਨੇ, ਇੱਟਾਂ ਮਾਰ ਰਹੇ ਨੇ, ਦਰਵਾਜ਼ਾ ਤੋੜ ਰਹੇ ਨੇ, ਅੰਦਰ ਵੜ ਰਹੇ ਨੇ, ਸਾਰੀ ਵੀਡੀਓ ਹੈਗੀ ਆ, ਉਹ ਪੁਲਿਸ ਨੂੰ ਦਿਖਾਤੀ ਆ।
ਹੁਣ ਕੀ ਚਾਹੁੰਦੇ ਹੋ?
ਹੁਣ ਤਾਂ ਜੋ ਪਰਚਾ ਬੰਦੇ ਲੱਭਣਗੇ ਪੁਲਿਸ ਵਾਲੇ ਜਿਹੜੇ ਜਿਨ੍ਹਾਂ ਨੇ ਅਟੈਕ ਕੀਤਾ।
ਨਹੀਂ, ਇਹਨਾਂ ਦਾ ਅੱਗੇ ਵੀ ਕੋਈ ਰੌਲਾ ਰਿਹਾ ਤੁਹਾਡੇ ਨਾਲ?
ਇਹਨਾਂ ਦਾ ਤਾਂ ਰੋਜ਼ ਹੀ ਰੌਲਾ ਪੈਂਦਾ ਰਹਿੰਦਾ, ਅਸੀਂ ਜਾਂਦੇ ਨਹੀਂ ਜੀ, ਇਹਨਾਂ ਸਾਡਾ ਕੋਈ ਤਾਲੁਕ ਨਹੀਂ,
ਪਰ ਸਾਡੇ ਨਾਲ ਕੋਈ ਰੌਲਾ ਨਹੀਂ ਸੀ।
ਅੱਛਾ,
ਕੱਲ੍ਹ
ਸਾਡੇ ਨਾਲ ਰੌਲਾ ਕੋਈ ਨਹੀਂ ਸੀ।
ਓਕੇ, ਬਸ ਤੁਸੀਂ ਲੜਾਈ ਛੁਡਾਉਣ ਗਏ ਸੀ ਤੇ ਇੱਦਾਂ ਹੋ ਓਕੇ।
ਹਾਂਜੀ ਹਾਂਜੀ, ਮੈਂ ਤਾਂ ਮੁੰਡੇ ਨੂੰ ਬਚਾਉਣ ਗਿਆ, ਮੁੰਡੇ ਨੂੰ ਮਾਰਨ ਲੱਗੇ ਸੀ।
ਓਕੇ।
ਹੁਣ ਉਹ ਰਾਤ ਧਮਕੀ ਦੇ ਕਹਿੰਦੇ ਮੁੰਡਾ ਮਾਰ ਦੇਣਾ ਤੇਰਾ।
ਕਿੰਨੇ ਕੁ ਬੰਦੇ ਸੀ ਇਹ?
ਮੈਨੂੰ ਵੀ ਬਹੁਤ ਗੰਦੀਆਂ ਗਾਲਾਂ ਕੱਢਦੀ ਆ।
ਪੈਂਤੀ ਚਾਲੀ ਆ ਕਿੰਨੇ ਕੁ ਬੰਦੇ ਸੀ?
ਉਹਨੇ ਪੱਚੀ ਤੀਹ ਇੱਟਾਂ ਚੱਕੀਆਂ ਹੋਈਆਂ ਸੀ ਉਹਨਾਂ ਨੇ ਐਨ ਵਧੀਆ।
ਪੱਚੀ ਤੀਹ ਜਾਣੇ ਸੀ।
ਉਹ ਦੇਖੋ।
ਠੀਕ। ਨਾਮ ਹੈ और क्या?
ਹਰਜਿੰਦਰ ਕੌਰ ਮੇਰਾ ਨਾਮ, ਕਬੀਰ ਨਗਰ ਗਲੀ ਗਿਆਰਾਂ ਨੰਬਰ ਗਲੀ 'ਚ ਰਹਿੰਦੇ ਹਾਂ ਅਸੀਂ।
जी, क्या मामला क्या है?
ਅਤੇ ਊਸ਼ਾ ਅਤੇ ਉਹਦੇ ਪਰਿਵਾਰ ਨੇ ਸਾਡੇ 'ਤੇ ਅਟੈਕ ਕੀਤਾ, ਮੇਰੇ ਬੱਚਿਆਂ ਨੂੰ ਮੈਨੂੰ ਮਾਰਨ ਦੀ ਧਮਕੀ ਦਿੱਤੀ ਅਤੇ ਮੇਰੇ ਪਤੀ ਨੂੰ ਵੀ ਬਹੁਤ ਉਹਨਾਂ ਨੇ ਚੋਟ ਪਹੁੰਚਾਈ।
ਜੀ।
ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ?
ਘਰ ਵਾਲੇ ਦੇ ਵੀ ਲੱਗੀ, ਮੇਰੇ ਵੀ ਆ ਸਾਰੇ ਇਹਨਾਂ ਨੇ ਝਰੀਟਾਂ ਪਾਈਆਂ, ਬਾਲ ਪੱਟੇ ਮੇਰੇ ਸਾਰੇ।
ਠੀਕ ਹੈ ਜੀ। ਇਹ ਪਹਿਲਾਂ ਵੀ ਤੁਹਾਡੇ ਨਾਲ ਲੜਦੇ ਰਹਿੰਦੇ ਸੀਗੇ?
ਨਹੀਂ ਕਦੇ ਲੜਾਈ। ਉਹ ਸਾਰਾ ਸਾਡਾ ਗੇਟ ਗੂਟ ਸਾਰਾ ਤੋੜਤਾ ਉਹਨਾਂ ਨੇ, ਉੱਪ- ਉੱਪਰ ਤੱਕ ਸਾਰਾ ਡਿਸ਼ ਟੀ ਵੀ ਸਭ ਤੋੜ ਕੇ, ਅਤੇ ਕੁੜੀ ਨੇ ਕਿਸ਼ਤਾਂ 'ਤੇ ਫੋਨ ਲਿਆ ਸੀ, ਉਹ ਵੀ ਲੈ ਗਏ।
ਹੁਣ ਕੀ ਚਾਹੁੰਦੇ ਹੋ?
ਹੁਣ ਜੋ ਸਾਡਾ ਨੁਕਸਾਨ ਹੋਇਆ ਸਾਨੂੰ ਭਰ ਦੇਣ ਅਤੇ ਸਾਨੂੰ ਜਿਹੜੀਆਂ ਧਮਕੀਆਂ ਦਿੰਦੇ ਆ ਉਹ ਨਾ ਦੇਣ। ਅਤੇ
ਨਹੀਂ ਤੁਸੀਂ
ਡਰ ਲੱਗ ਰਿਹਾ?
ਇੱਥੇ ਇਹ ਕਿਰਾਏ 'ਤੇ ਰਹਿੰਦੇ ਨੇ ਅਤੇ ਇੱਥੇ ਗੁੰਡਾਗਰਦੀ ਬਹੁਤ ਦਿਖਾ ਰਿਹਾ ਹੈ ਆਪਣੇ ਪਰਿਵਾਰ ਦੇ ਨਾਲ। ਇਹਨਾਂ ਦੀ ਇੱਕ ਬੇਟੀ ਆ ਸੰਗੀਤਾ, ਨਾਲ ਇਹਨਾਂ ਦਾ ਹਸਬੈਂਡ, ਨਾਲ ਊਸ਼ਾ। ਇਹ ਸਾਨੂੰ ਬਹੁਤ ਧਮਕੀਆਂ ਦਿੱਤੀਆਂ ਇਹਨਾਂ ਨੇ, ਕੱਲ੍ਹ ਮਾਰਨ ਦੀਆਂ ਧਮਕੀਆਂ ਦਿੱਤੀਆਂ।
ਪੁਲਿਸ 'ਚ ਕੰਪਲੇਂਟ ਕੀਤੀ?
ਹਾਂਜੀ, ਪੁਲਿਸ 'ਚ ਕੰਪਲੇਂਟ ਕੀਤੀ ਕੱਲ੍ਹ।
ਕਿਹੜੇ ਥਾਣੇ ਕਿਹੜੀ ਚੌਂਕੀ ਕੀਤੀ?
ਡਾਬਾ ਕਲੋਨੀ, ਸ਼ੇਰਪੁਰ ਚੌਂਕੀ 'ਚ ਕੀਤੀ।
ਡੱਬ। ਅੱਛਾ, ਕੀ ਕਹਿੰਦੇ ਪੁਲਿਸ ਵਾਲੇ ਆਏ ਸੀ?
ਹਾਂਜੀ, ਉਹ ਆਏ ਸੀਗੇ।
ਦੇਖ ਗਏ ਸਾਰਾ ਮੁਆ
ਸਾਰਾ ਮਾਹੌਲ ਦੇਖ ਗਏ, ਰਿਕਾਰਡ ਵੀ ਕਰ ਗਏ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਪੰਜਾਹ ਹਜ਼ਾਰ ਉੱਦਾਂ ਲੈ ਗਏ, ਜਿਵੇਂ ਇਹਨਾਂ ਨੇ ਐਨ ਗੇਟ ਇਹਨਾਂ ਨੇ ਤੋੜਿਆ ਬਿਲਕੁਲ, ਦਸ ਪੰਦਰਾਂ ਮੁੰਡਿਆਂ ਨੇ ਫੜ ਕੇ ਨਾ ਗੇਟ ਨੂੰ ਐਨ ਹਿਲਾ ਕੇ ਅਤੇ ਉੱਪਰ ਇੱਟਾਂ ਮਾਰੀਆਂ, ਸਾਰਾ ਤੋੜਤਾ ਗੇਟ।
ਜੀ। ਜੀ।
ਹੁਣ ਕੀ ਚਾਹੁੰਦੇ ਹੋ?
ਉੱਪਰ ਤੱਕ ਸਾਡੇ ਇੱਟਾਂ ਮਾਰੀਆਂ ਉਹਨਾਂ ਨੇ।
ਮੈਮ, ਹੁਣ ਕੀ ਚਾਹੁੰਦੇ ਹੋ?
ਲੱਗਦਾ।
ਕਾਰਵਾਈ।
ਸਾਡੇ ਨਾਲ ਇਨਸਾਫ ਕਰੋ।
ਠੀਕ।
ਅਸੀਂ ਤਾਂ ਕਿਸੇ ਨਾਲ ਗੁੰਡਾਗਰਦੀ ਕੀਤੀ ਨਹੀਂ। ਕੱਲ੍ਹ ਮੈਨੂੰ ਦੀਵਾਲੀ ਦੀ ਛੁੱਟੀ ਸੀ, ਇਹਨਾਂ ਨੇ ਮੇਰੇ ਨਾਲ ਦੋ ਮਿੰਟ 'ਚ ਹੀ ਇਹਨਾਂ ਨੇ ਮੇਰੇ ਨਾਲ ਲੜਾਈ ਸ਼ੁਰੂ ਕਰ ਲਈ।
ਠੀਕ।